ਵਜੇ ਵਜਾਉਣਗੇ ਤੇਰਾ ਪਟਾਕਾ।
ਓਏ ਸਾਡੇ ਬਾਬੇ ਤੈਨੂੰ ਫੂਕ ਮਾਰ ਕੇ ਬੋਤਲ ਬੰਦ ਕਰ ਦੇਣਗੇ ਓਏ। ਮੈਂ ਇੱਥੇ ਖੜਾ, ਵਜਾਓ ਮੇਰਾ ਪਟਾਕਾ, ਕਰੋ ਮੈਨੂੰ ਬੋਤਲ ਬੰਦ।
ਬਾਬਾ ਜੀ ਦੇਖਦੇ ਕੀ ਆ, ਛੱਡਿਓ ਨਾ ਇਹਨੂੰ ਪਾਪੀ ਨੂੰ, ਕੱਢ ਲਓ ਪਾਸਾ, ਕੱਢ ਲਓ ਪਾਸਾ।
ਉਂਗਲੀ ਮੁੰਗਲੀ ਪੀ ਪੇ ਕੰਨ ਕੜਤਾ ਜੀ ਕਰਦਾ, ਉਂਗਲੀ ਮੁੰਗਲੀ ਪੀ ਪੇ ਜੀ ਕਰਦਾ।
ਗੱਲ ਬਣੀ ਹੈ?
ਹਾਂ, ਬਣੇਗੀ ਬਣੇਗੀ।
ਬਣਾਓ ਬਣਾਓ ਬਣਾਓ।
ਉਂਗਲੀ ਮੁੰਗਲੀ ਪੀ ਪੇ ਪੱਟ ਚੱਕਰ ਚੱਕਰ ਜਾ, ਉਂਗਲੀ ਮੁੰਗਲੀ ਪੀ ਪੇ ਚੱਕਰ ਕਰਦੀ ਜਾ, ਉਂਗਲੀ ਮੁੰਗਲੀ ਪੀ ਪੇ।
ਬਾਬਾ ਮੰਤਰ ਥੋੜਾ ਮਾਰ ਕਰ ਜਾ, ਮੇਰੀਆਂ ਬਾਹਾਂ ਦੁਖਣ ਲੱਗ ਪਈਆਂ ਆ। ਘੰਟਾ ਹੋ ਗਿਆ ਤੇ ਤੇਰਾ ਬਾਬਾ ਨੂੰ ਕਹਿਣ ਲੱਗਾ ਮੇਰੀਆਂ ਬਾਹਾਂ ਇੱਥੇ ਮੈਂ
ਬਾਬਾ ਜੀ, ਹੁਣ ਮੇਰਾ ਮੰਤਰ ਮਾਰੋ ਜਿਹੜਾ ਪਿੰਡ ਮਾਰ ਕੇ ਆਏ ਨੀਚੇ ਜਾ ਕੇ, ਸੋਹਣਾ ਜਿਹਾ ਪਿਆਰਾ ਜਿਹਾ।
ਇਹ ਬਾਬੇ ਨੇ ਮੰਤਰ ਸਪੈਸ਼ਲ ਰੱਖ ਬੋਲਾ। ਹਾਂ, ਬੋਲੋ ਬਾਬਾ ਜੀ, ਤੁਸੀਂ ਮਾਰ ਦਿਓ।
ਵੀ ਉਂਗੜਾ ਚਿੰਗੜਾ ਮੁੰਗੜਾ ਮੁੰਗੜਾ ਚਿੰਗੜਾ ਮੁੰਗੜਾ ਮੁੰਗੜਾ ਮੁੰਗੜਾ। ਤੂੰ ਕਿੱਥੇ ਜਾ ਕੇ ਟੂਣੇ ਕਰਕੇ ਆਉਣਾ ਹੋਏ?
ਉਹ ਬਾਬਾ ਜੀ, ਆ ਮੈਨੂੰ ਤਾਂ ਲੱਗਦਾ ਬਾਬਾ ਭੋਰੇ ਛੱਡੇ ਛੱਡਿਆ ਸਾਰੀਆਂ।
ਉਹ ਆਹੋ ਯਾਰ, ਭੋਰੇ ਜੇ ਮੰਤਰ ਭੁੱਲਿਆ ਬਾਬਾ ਭਰਾਵਾ।
ਹੈਂ, ਇਹ ਸਲਾਬੇ ਨੇ ਮਾਰ ਕੇ ਇੱਕ ਮਿੰਟ ਮਾਰ ਬਾਬਾ ਕੀ ਕਰਦਾ ਔਰ
ਓਏ ਕੁੜੀਏ, ਤੂੰ ਤਾਂ ਮੈਨੂੰ ਚੰਗੇ ਘਰ ਦੀ ਕੁੜੀ ਲੱਗਦੀ ਹੈ, ਤੂੰ ਇੱਥੇ ਕੀ ਕਰਦੀ ਹੈ?
ਮੈਂ ਜੀ ਮੈਂ ਜੀ ਪੜ੍ਹੀ ਲਿਖੀ ਆ।
ਆ ਦੇਖ ਲਓ ਪੜ੍ਹੇ ਲਿਖਿਆਂ ਦੇ ਹਾਲ। ਇੱਥੇ ਕੀ ਕਰਦੀ ਮੈਂ?
ਮੇਰੇ ਘਰ ਦੇ ਮੇਰੇ ਤੋਂ ਵੱਡੀ ਉਮਰ ਦੇ ਮੁੰਡੇ ਨਾਲ।
ਫੇਰ
ਮੈਂ ਕਿਹਾ ਮੈਂ ਨਹੀਂ ਕਰਨਾ।
ਫੇਰ ਨਾ ਕਰਦੀ।
ਉਹ ਨਹੀਂ ਮੰਨਦੇ ਸੀ। ਮੈਂ ਡਰਾਮਾ ਕਰਨ ਲੱਗ ਗਈ।
ਲੈ ਦੱਸ, ਮੈਂ ਵੀ ਵੱਡੀ ਉਮਰ ਦਾ ਹੀ ਸੀ।
ਲੈ ਤੂੰ ਤੂੰ ਬਸ ਕਰ, ਡੇਢ ਲੱਤਾਂ ਜਿਹਾ ਕਿੱਦਾਂ ਬੋਲੀ ਜਾਂਦਾ।
ਉਹ ਪੜ੍ਹੀ ਲਿਖੀ ਆ ਤੂੰ, ਸ਼ਰਮ ਕਰ ਸ਼ਰਮ। ਏ ਬੀਬੀ,
ਉਹ ਅਸੀਂ ਤਾਂ ਕਹੀ ਜਾਂਦੇ ਆ।
ਤੁਹਾਨੂੰ ਬਾਬੇ ਦਾ ਭੇਤ ਦੱਸਾਂ ਅੰਦਰਲਾ।
ਹਾਂ।
ਬਾਬਾ ਨਾ ਭੋਰੇ ਤੇ ਜਾ ਕੇ ਨਾ ਕੁੜੀਆਂ ਨਾਲ ਸ਼ੋਸ਼ਣ ਕਰਦਾ।
ਹੈਂ? ਓ ਬਾਬਾ, ਓ ਓ ਬਾਹਰ ਆ ਜਾ।
ਉਹ ਤੈਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਦਾਲ 'ਚ ਕੁਛ ਕਾਲਾ ਆ, ਬਾਬਾ ਸਹੀ ਨਹੀਂ ਯਾਰ।
ਏ ਬੀਬੀ, ਤੂੰ ਇੱਥੇ ਕੀ ਕਰਦੀ ਫਿਰਦੀ ਹੈ?
ਵੀ ਸ਼ਰਤਾਂ ਕਰਦੇ ਨੇ।
ਮੈਂ ਤਾਂ ਜੀ ਆ ਪਿੰਡ ਦੀਆਂ ਬੀਬੀਆਂ ਡੇਰੇ ਤੇ ਆਉਂਦੀਆਂ ਸੀ, ਉਹਨਾਂ ਦੇ ਪਿੱਛੇ ਮੈਂ ਲੱਗ ਗਈ ਤੇ ਮੈਂ ਡੇਰੇ ਤੇ ਆਉਣ ਲੱਗ ਪਈ।
ਆ ਤੇਰੀ ਕੁੜੀ ਹੈ?
ਹਾਂਜੀ ਜੀ।
ਉਹ ਤੈਨੂੰ ਸ਼ਰਮ ਨਹੀਂ ਆਈ ਆਪਣੀ ਚੰਗੀ ਭਲੀ ਜਵਾਨ ਕੁੜੀ ਨੂੰ ਇਹਨਾਂ ਬੁੱਚੜਾਂ ਦੇ ਹਵਾਲੇ ਕਰਦੀ ਨੂੰ?
ਉਹ ਦੇਖ ਲਓ ਕੀ ਹਾਲ ਹੈ ਇਹਨਾਂ ਲੋਕਾਂ ਦਾ। ਇਧਰ ਆ ਓਏ, ਉਹ ਡੁੱਲੂਆ
ਉਹ ਤੈਨੂੰ ਸਾਡਾ
ਦੱਸਦਾ ਆਪਣੀ ਹਕੀਕਤ ਨਾਲੇ ਆਪਣੇ ਬਾਬੇ ਦੀ ਕਿ ਚੱਕਾਂ ਤੇਰੇ ਮਗਰ ਢਾਂਗੂ।
ਮੈਂ ਨਹੀਂ।
ਬੋਲ।
ਬਾਬਾ ਜੀ।
ਜਲਦੀ ਬੋਲ।
ਬਾਬਾ ਜੀ, ਮੈਂ ਤਾਂ ਜੀ ਛੜਾ ਛਾੜ ਬੰਦਾ, ਨਾ ਮੇਰੇ ਘਰ ਵਾਲੀ ਨਾ ਮੇਰੇ ਨਿਆਣੇ ਆ ਜੀ। ਮੈਂ ਤਾਂ ਵਿਹਲਾ ਘੁੰਮਦਾ ਸੀ। ਉਹ ਜਿਹੜਾ ਆ, ਉਹ ਮੇਰਾ ਭਤੀਜਾ ਨਾਲ ਚਾਚਾ ਜੀ। ਮੈਨੂੰ
ਚਾਚੇ ਭਤੀਜੇ ਦੀ ਜੋੜੀ ਆਹ ਕਰਦੀ ਹੈ ਹੇਰਾ ਫੇਰੀਆਂ।
ਮੈਨੂੰ ਕਹਿੰਦਾ, ਚਾਚਾ ਆ ਜਾ ਉੱਥੇ, ਉੱਥੇ ਸਾਰਾ ਕੁਝ ਮਿਲੂਗਾ। ਮੈਂ ਫਿਰ ਬਸ ਉੱਥੇ ਚਲੇ ਗਿਆ।
ਤੂੰ ਵੀ ਕਰਨਾ ਬੇਟਾ, ਦੱਸ ਲੋਕਾਂ।
ਮੈਂ ਤਾਂ ਜੀ ਅਨਪੜ੍ਹ ਜਿਹਾ ਬੰਦਾ ਆ ਜੀ।
ਪੜ੍ਹੇ ਲਿਖੇ, ਅਨਪੜ੍ਹ ਸਭ ਇੱਥੇ।
ਹਾਂ। ਆ ਬਾਬਾ, ਬਾਬਾ ਸਾਲਾ ਮੇਰਾ ਤਾਇਆ ਲੱਗਦਾ ਹੈ ਜੀ।
ਸਾਲਾ ਲੱਗਦਾ ਕਿ ਤਾਇਆ ਲੱਗਦਾ?
ਇਹ ਤਾਇਆ ਹੀ ਲੱਗਦਾ ਜੀ।
ਫੇਰ?
ਇਹਨੇ ਮੈਨੂੰ ਕੋਈ ਸਕੂਲੇ ਨਹੀਂ ਭੇਜਿਆ ਜੀ, ਨਾ ਇਹਨੇ ਮੈਨੂੰ ਪੜਾਇਆ, ਨਾ ਕੋਈ ਕੰਮ ਸਿਖਾਇਆ ਹੈ। ਬਸ ਜਦ ਦੀ ਹੋਸ਼ ਸੰਭਾਲੀ ਹੈ ਜੀ, ਗਲ 'ਚ ਢੋਲਕੀ ਪਾਤੀ, ਵੀਹ ਸਾਲ ਹੋ ਗਏ ਬਸ ਢੋਲਕੀ ਕੁੱਟੀ ਜਾਂਦਾ ਜੀ ਬਸ।
ਓਏ ਤੂੰ ਢੋਲਕੀ ਨਹੀਂ ਕੁੱਟ ਰਿਹਾ, ਤੂੰ ਵੀਹ ਸਾਲਾਂ ਦਾ ਆਪਣੀ ਕਿਸਮਤ ਕੁੱਟ ਰਿਹਾ। ਓਏ ਹੱਟਾ ਕੱਟਾ, ਤੈਨੂੰ ਸ਼ਰਮ ਨਹੀਂ ਆਉਂਦੀ? ਕੋਈ ਕੰਮ ਧੰਦਾ ਕਰਦਾ?
ਸ਼ਰਮ, ਸ਼ਰਮ ਸਾਡੇ ਕੋਲ ਆ ਕੇ ਖਾਊਗੀ ਕੀ ਜੀ?
ਫਿੱਟੇ। ਆ ਜਾ, ਹੁਣ ਤੇਰੀ ਵਾਰੀ ਹੈ, ਆ ਜਾ।
ਇੱਧਰ ਆ, ਇੱਧਰ ਆ, ਬਾਬਾ ਫੜ ਲਿਆ।
ਉਹ ਉਹ ਫੜ ਲਿਆ ਬਾਬਾ। ਓਏ, ਉਹ ਬਾਬਾ ਵੀ ਫੜ ਲਿਆ ਓਏ।
ਉਹ ਨਿਕਲੀ।
ਉਹ ਬਾਬਾ, ਉਹ ਬਾਬਾ ਵੀ, ਉਹ ਇੰਨੀ ਛੱਡਣਾ ਲੱਗਦਾ ਬਾਬਾ ਵੀ ਓਏ।
ਆਣਾ ਮਾਰੀ ਮਾਰੀ ਨਾ ਆਉਣਾ।
ਉਹ ਬਾਬਾ ਵੀ ਨਹੀਂ ਛੱਡਣਾ ਲੱਗਦਾ ਇਹ।
ਦੱਸ ਲੋਕਾਂ ਨੂੰ ਆਪਣੀ ਕੀ ਅਸਲੀਅਤ।
ਮੈਂ ਤਾਂ ਜੀ ਕਬਾੜੀਆ ਸੀ।
ਹੈਂ?
ਹਾਂ।
ਉਹ ਬਾਬਾ ਕਬਾੜੀਆ ਸੀ?
ਹਾਂ।
ਉਹ ਸਾਡੇ ਤੇ ਅੰਮੀ ਰੋਹ ਮਾਰੀ ਗਿਆ।
ਆ ਦੇਖ ਲਓ, ਕਬਾੜੀਆ ਆ ਬਾਬਾ।
ਓਏ, ਮੰਤਰ ਝੂਠੇ ਸੀ ਕਬਾੜੀਏ ਦੇ।
ਹਾਂ ਜੀ, ਆ ਬੁੜੀਆਂ ਮੇਰੇ ਤੋਂ ਸਵਾਹ ਦੀ ਚੁਟਕੀ ਲੈ ਕੇ ਠੀਕ ਹੁੰਦੀਆਂ ਰਹੀਆਂ ਵੀ ਮੇਰਾ ਸਿਰ ਦੁਖਦਾ ਤੇ ਮੇਰਾ ਆਹ ਦੁਖਦਾ ਤੇ ਮੇਰਾ ਉਹ ਦੁਖਦਾ ਜੀ। ਮੈਨੂੰ ਅਸਲੀ ਬਾਬਾ, ਅਸਲੀ ਬਾਬਾ ਕਹਿਣ ਲੱਗ ਪਈਆਂ ਜੀ। ਉਦੋਂ ਮੈਂ ਅਸਲੀ ਬਾਬਾ ਹੋ ਗਿਆ ਜੀ। ਕੁੱਟਿਓ ਨਾ ਜੀ, ਆ ਕੁੱਟੀ ਨਾ ਮੇਰੀ।
ਆ ਅਸਲੀ ਬਾਬਾ।
ਬਾਬਾ ਇਹਨੂੰ
ਓਏ ਲੋਕੋ, ਉਹ ਪਛਾਣ।
ਆਪਣੇ ਬਾਬੇ ਨੂੰ ਤੇ ਇਹੋ ਜਿਹੇ ਪਖੰਡੀ ਬਾਬਿਆਂ ਨੂੰ। ਉਹ ਸਾਡਾ ਅਸਲੀ ਬਾਬਾ ਉਹ ਨਹੀਂ ਜਿਹਦੇ ਗਲ 'ਚ ਲੀਰਾਂ ਨੇ। ਸਾਡਾ ਅਸਲੀ ਬਾਬਾ ਉਹ ਆ ਜਿਹੜਾ ਕੋਟ ਪੈਂਟ ਪਾਉਂਦਾ, ਜਿਹਦੇ ਗਲ ਵਿੱਚ ਖੂਬਸੂਰਤ ਟਾਈ ਹੈ ਤੇ ਜਿਹਦੇ ਹੱਥ ਵਿੱਚ ਜਿਹਦੇ ਹੱਥ ਵਿੱਚ ਆ ਪਖੰਡੀ ਸੋਟੀਆਂ ਨਹੀਂ, ਜਿਹਦੇ ਹੱਥ ਵਿੱਚ ਕਲਮ ਹੈ। ਉਸ ਕਲਮ ਨਾਲ ਉਹ ਇਤਿਹਾਸ ਲਿਖਦਾ ਹੈ, ਉਸ ਕਲਮ ਨਾਲ ਉਹਨੇ ਸੰਵਿਧਾਨ ਲਿਖਿਆ, ਉਸ ਕਲਮ ਨਾਲ ਉਹਨੇ ਤੁਹਾਡੇ ਲੋਕਾਂ ਦੀ ਤਕਦੀਰ ਲਿਖੀ ਹੈ, ਉਸ ਕਲਮ ਨਾਲ ਉਹਨੇ ਕ੍ਰਾਂਤੀ ਲਿਖੀ ਹੈ। ਸਾਡਾ ਅਸਲੀ ਬਾਬਾ ਇਹ ਨਹੀਂ, ਸਾਡੇ ਅਸਲੀ ਬਾਬਾ ਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ, ਉਹੀ ਨੇ ਸਾਡੇ ਅਸਲੀ ਬਾਬਾ। ਉਹ ਲੋਕੋ, ਇਹਨਾਂ ਪਖੰਡੀ ਬਾਬਿਆਂ ਨੂੰ ਛੱਡ ਕੇ ਆਪਣੇ ਅਸਲੀ ਬਾਬੇ ਦੇ ਲੜ ਲੱਗੋ, ਅਸਲੀ ਬਾਬੇ ਦੇ ਲੜ ਲੱਗੋ, ਆਪਣੇ ਅਸਲੀ ਬਾਬੇ ਦੀ ਦਿੱਤੀ ਹੋਈ ਸੋਚ ਨੂੰ ਅਪਣਾਓ। ਕਰਦੇ ਆ ਤੋਬਾ?
ਹਾਂਜੀ
ਨਾ ਜੀ, ਮੇਰੇ ਤੋਂ ਗਲਤੀ ਹੋ ਗਈ ਜੀ, ਮੈਂ ਤਾਂ ਪਾਪ ਕੀਤਾ, ਮੈਂ ਪਾਪੀ ਆ ਜੀ, ਪਰ ਹੁਣ ਨਹੀਂ ਮੈਂ ਕਰਦਾ ਜੀ ਕੁਝ। ਮੈਂ ਜੀ ਦੁਬਾਰਾ ਕਬਾੜੀਏ ਦੀ ਦੁਕਾਨ ਖੋਲ ਲੂੰ ਜੀ।
ਨਸ਼ੇ ਬੰਦ ਕਰੇਗਾ?
ਮੈਂ ਜੀ ਨਹੀਂ ਨਹੀਂ ਮੈਂ ਹਾਂਜੀ ਬੰਦ ਕਰ ਦੂੰ ਜੀ।
ਦੁਬਾਰਾ ਕਿਸੇ ਨਿਆਣੇ ਨੂੰ ਇੱਥੇ ਲਾਏਗਾ?
ਨਹੀਂ ਜੀ, ਮੈਂ ਤਾਂ ਗਲੀ ਗਲੀ ਕਰ ਲਿਆ ਕਰੂੰ ਜੀ ਲੋਹਾ ਵੇ।
ਚੰਗੀ ਗੱਲ ਹੈ। ਤੂੰ ਵੀ ਓਏ ਹੱਟਾ ਕੱਟਾ ਹੈ, ਕੋਈ ਕੰਮ ਧੰਦਾ ਕਰ। ਉਹ ਤੂੰ ਓਏ ਵਿਹਲੜਾ, ਕੋਈ ਕੰਮ ਧੰਦਾ ਕਰ।
ਹਾਂਜੀ।
ਮੈਂ ਕੰਮ ਕਰੂੰਗਾ, ਇਹਨੂੰ ਪੜ੍ਹਾਇਓ ਥੋੜਾ ਜਿਹਾ ਜੀ।
ਓ ਕੁੜੀਏ, ਓ ਕੁੜੀਏ, ਸ਼ਰਮ ਕਰੋ। ਏ ਬੀਬੀ, ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਕਿਉਂ ਇਹਨਾਂ ਡੇਰਿਆਂ ਦੇ ਮਗਰ ਲੱਗ ਕੇ ਆਪਣੇ ਧੀਆਂ ਪੁੱਤਾਂ ਨੂੰ ਇੱਥੇ ਗਾਲ ਰਹੇ ਹੋ? ਉਹਨਾਂ ਨੂੰ ਕੋਈ ਚੰਗਾ ਕੰਮ ਧੰਦਾ ਖੋਲ ਕੇ ਦਿਓ, ਚੰਗੇ ਸੰਸਕਾਰ ਦਿਓ, ਚੰਗੀਆਂ ਕਿਤਾਬਾਂ ਪੜ੍ਹਾਓ ਤੇ ਉਹਨਾਂ ਨੂੰ ਆਪਣਾ ਇਤਿਹਾਸ ਦੱਸੋ, ਤਾਂ ਕਿ ਉਹ ਬਾਬਾ ਸਾਹਿਬ ਦੇ ਦੱਸੇ ਹੋਏ ਮਿਸ਼ਨ ਨੂੰ ਅੱਗੇ ਲੈ ਕੇ ਜਾਣ, ਅੱਗੇ ਲੈ ਕੇ ਜਾਣ ਤੇ ਆਪਣੇ ਅਸਲੀ ਬਾਬੇ ਦੀ ਪਹਿਚਾਣ ਕਰਨ। ਬਾਬਾ ਸਾਹਿਬ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਜੈ ਜੈ ਭੀਮ।
ਇਹ ਸੀ ਨਾਟਕ ਅਸਲੀ ਬਾਬਾ ਕੌਣ। ਇਸ ਨਾਟਕ ਨੂੰ ਲਿਖਿਆ ਸਾਡੇ ਆਜ਼ਾਦ ਰੰਗਮੰਚ ਕਲਾ ਭਵਨ ਫਗਵਾੜਾ ਦੇ ਡਾਇਰੈਕਟਰ ਰਣਜੀਤ ਗਮਰੂ ਬਾਂਸਲ ਹੋਣਾ ਨੇ ਤੇ ਨਿਰਦੇਸ਼ਿਤ ਵੀ ਉਹਨਾਂ ਨੇ ਕੀਤਾ ਤੇ ਅਸੀਂ ਤੁਹਾਡੇ ਸਨਮੁਖ ਇਸ ਨੂੰ ਲੈ ਕੇ ਹਾਜ਼ਰ ਹਾਂ। ਸੋ ਇਹਨਾਂ ਕਲਾਕਾਰਾਂ ਨਾਲ ਮੈਂ ਇੱਕ ਛੋਟਾ ਜਿਹਾ ਤਾਰੁਫ਼ ਤੁਹਾਡਾ ਕਰਾਉਣਾ ਚਾਹਾਂਗਾ। ਸੁਨੀਤਾ ਸੰਧੂ ਜੀ ਆਂਗਣਵਾੜੀ ਵਰਕਰ ਨੇ ਤੇ ਜਦੋਂ ਸਮਾਂ ਮਿਲਦਾ ਸਾਡੇ ਨਾਲ ਸਾਡੀ ਟੀਮ ਦੇ ਵਿੱਚ ਸ਼ਿਰਕਤ ਕਰਦੇ ਨੇ ਤੇ ਇਸ ਉਦੇਸ਼ ਨੂੰ ਘਰ ਘਰ, ਪਿੰਡ ਪਿੰਡ ਤੱਕ ਪਹੁੰਚਾਉਣ 'ਚ ਸਾਡੀ ਮਦਦ ਕਰਦੇ ਨੇ। ਨੈਂਸੀ ਅਰੋੜਾ, ਇਹ ਬੇਸਿਕਲੀ ਮਾਡਲ ਨੇ, ਪਰ ਮਾਡਲਿੰਗ ਦੇ ਨਾਲ ਨਾਲ ਇਹਨਾਂ ਨੇ ਐਕਟਿੰਗ ਦੀ ਦੁਨੀਆ ਦੇ ਵਿੱਚ ਵੀ ਬਹੁਤ ਅੱਛਾ ਕੰਮ ਕਰ ਰਹੇ ਆ। ਸੋ ਕਾਫੀ ਸ਼ਾਰਟ ਫਿਲਮਸ ਹੋਣੀ, ਇਹਨਾਂ ਦੀ ਇੱਕ ਸ਼ਾਰਟ ਫਿਲਮ ਰਿਲੀਜ਼ ਹੋਈ ਆ, ਸਭ ਫੜੇ ਜਾਣਗੇ। ਸੋ ਇਹ ਅਦਾਕਾਰੀ ਦੇ ਵਿੱਚ ਵੀ ਪਿਛਲੇ ਪੰਦਰਾਂ ਦਿਨ ਪਹਿਲਾਂ ਇਹਨਾਂ ਨੇ ਇੱਕ ਨਾਟਕ ਕੀਤਾ ਹੈ, ਮੈਂ ਤਾਂ ਜਾਣਾ ਕੈਨੇਡਾ। ਸੋ ਉਹ ਬੜਾ ਹੀ ਖੂਬਸੂਰਤ ਨਾਟਕ ਹੈ ਤੇ ਉਹਦੇ ਵਿੱਚ ਤਕਰੀਬਨ ਸੌ ਡਾਇਲੌਗ ਸੀ ਇਹਨਾਂ ਦਾ, ਜਿਹੜਾ ਇਹਨਾਂ ਨੇ ਇੰਨੇ ਖੂਬਸੂਰਤੀ ਨਾਲ ਬੋਲਿਆ ਤੇ ਜਿੰਨੇ ਇਹ ਖੂਬਸੂਰਤ ਮਾਡਲ ਨੇ ਓਨੇ ਹੀ ਅਦਾਕਾਰਾ ਵੀ ਨੇ। ਬਹੁਤ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ।
ਜਸਵੀਰ ਦੁੱਗਲ ਜੀ ਸਾਡੀ ਇਸ ਟੀਮ ਦੇ ਸਹਾਇਕ ਡਾਇਰੈਕਟਰ ਨੇ। ਬਾਬਾ ਸਾਹਿਬ ਦੀ ਸੋਚ ਨੂੰ ਸਿਰਫ ਸਟੇਜਾਂ ਤੇ ਨਹੀਂ ਕਰਦੇ, ਬਲਕਿ ਇਹਨਾਂ ਨੇ ਅਸਲੀ ਜ਼ਿੰਦਗੀ 'ਚ ਅਪਣਾਇਆ। ਅੱਜ ਤੋਂ ਪੱਚੀ ਸਾਲ ਪਹਿਲਾਂ ਜਦੋਂ ਇਹਨਾਂ ਦਾ ਵਿਆਹ ਹੋਇਆ ਸੀ, ਇੱਕ ਰੁਪਏ ਨਾਲ ਵਿਆਹ ਕੀਤਾ ਸੀ। ਉਸ ਤੋਂ ਬਾਅਦ ਇਹਨਾਂ ਦੇ ਘਰ ਦੋ ਜੌੜੀਆਂ ਕੁੜੀਆਂ ਪੈਦਾ ਹੋਈਆਂ ਤੇ ਪਿੰਡ ਵਿੱਚ ਕੁੜੀਆਂ ਦੀ ਲੋਹੜੀ ਪਾਉਣ ਵਾਲਾ ਇਹ ਸ਼ਖਸ ਪਹਿਲਾ ਸੀ। ਤੇ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਾਬਾ ਸਾਹਿਬ ਦੀ ਸੋਚ ਨੂੰ ਅਪਣਾਇਆ ਹੋਇਆ, ਸਿਰਫ ਕਾਗਜ਼ਾਂ 'ਚ ਨਹੀਂ ਹੈ। ਤੇ ਅਜੇ ਬਾਂਸਲ, ਸੋ ਜਿਸ ਦੀ ਅਦਾਕਾਰੀ ਤੁਸੀਂ ਦੇਖੀ ਆ, ਇਹ ਤੀਸਰੀ ਜਮਾਤ 'ਚ ਪੜ੍ਹਦਾ ਸੀ ਬੱਚਾ ਜਦੋਂ ਦਾ ਰੰਗਮੰਚ ਨਾਲ ਜੁੜਿਆ, ਵਿਦੇਸ਼ਾਂ 'ਚ ਵੀ ਰਿਹਾ, ਜਦੋਂ ਛੁੱਟੀ ਆਉਂਦਾ ਉਦੋਂ ਵੀ ਇਹ ਰੰਗਮੰਚ ਨੂੰ ਸਮਰਪਿਤ ਕਲਾਕਾਰ ਹੈ ਤੇ ਇਹਨੂੰ ਬਾਬੇ ਦੇ ਰੂਪ 'ਚ ਜਿਸ ਨੂੰ ਤੁਸੀਂ ਦੇਖਿਆ। ਪਲਵਿੰਦਰ ਟਣਵਾਰ, ਜ਼ੋਰਦਾਰ ਤਾੜੀਆਂ। ਇਹ ਬੱਚਾ ਸਾਡੇ ਕੋਲ ਨਵਾਂ ਆਇਆ, ਮਹੀਨਾ ਕੁ ਹੋਇਆ, ਪਰ ਇਹਨੇ ਰੰਗਮੰਚ ਦੀਆਂ ਬਰੀਕੀਆਂ ਨੂੰ ਬੜੀ ਖੂਬਸੂਰਤੀ ਦੇ ਨਾਲ ਗ੍ਰਹਿਣ ਕੀਤਾ ਤੇ ਭਾਵੇਂ ਰੋਲ ਇਹਨੇ ਬੜਾ ਮਾੜਾ ਕੀਤਾ ਨਸ਼ਿਆਂ ਵਾਲਾ, ਪਰ ਬੜਾ ਚੰਗਾ ਬੱਚਾ, ਦੋ ਵੇਲੇ ਪਾਠ ਕਰਨ ਵਾਲਾ ਬੱਚਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਦੇ ਲਈ। ਸੋ ਮੇਰਾ ਜ਼ਿੰਮਾ ਇਸ ਟੀਮ ਨੂੰ ਹੈਲਪ ਕਰਨ ਦਾ। ਸੋ ਮੇਰਾ ਨਾਮ ਡਾਕਟਰ ਇੰਦਰਜੀਤ ਪਾਲ ਹੈ। ਮੈਂ ਇਸ ਰੰਗਮੰਚ ਤੇ ਨਾਟਕ ਦੇ ਖੇਤਰ ਦੇ ਵਿੱਚ ਪੀ ਐਚ ਡੀ ਕੀਤੀ ਹੈ ਤੇ ਉਸ ਪੀ ਐਚ ਡੀ ਨੂੰ ਇਸ ਰੰਗਮੰਚ ਤੇ ਲੇਖੇ ਲਾਉਣ ਦਾ ਤਹੱਈਆ ਕੀਤਾ ਹੋਇਆ ਕਿ ਜਦ ਤੱਕ ਸਾਹਾਂ ਵਿੱਚ ਸਾਹ ਨੇ, ਰੰਗਮੰਚ ਕਰਦੇ ਰਹਾਂਗੇ, ਲੋਕਾਂ ਤੱਕ ਚੰਗੀਆਂ ਚੀਜ਼ਾਂ, ਸੰਗ- ਚੰਗੇ ਸੁਨੇਹੇ ਪਹੁੰਚਾਉਂਦੇ ਰਵਾਂਗੇ। ਇਹੀ ਸਾਡਾ ਅਹਿਦ ਹੈ ਤੇ ਇਹੀ ਸਾਡਾ ਵਚਨ ਹੈ ਤੁਹਾਡੇ ਨਾਲ। ਕਦੀ ਫੇਰ ਮੌਕਾ ਮਿਲਿਆ ਤੇ ਹੋਰ ਵੱਡੇ ਨਾਟਕਾਂ ਦੇ ਨਾਲ ਅ, ਤੁਹਾਡੇ ਰੂਬਰੂ ਹੋਵਾਂਗੇ। ਸੋ ਤੁਸੀਂ ਨਾਟਕ ਨੂੰ ਬੜੇ ਅੱਛੇ ਤਰੀਕੇ ਨਾਲ ਦੇਖਿਆ, ਮਾਣਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਸ ਖੂਬਸੂਰਤ ਆਡੀਅੰਸ ਦੇ ਲਈ ਜਿਨ੍ਹਾਂ ਨੇ ਵਾਕਈ ਰੰਗਮੰਚ ਦੀ ਆਡੀਅੰਸ ਹੋਣ ਦਾ ਸਬੂਤ ਦਿੱਤਾ। ਸੋ ਅਗਲਾ ਪ੍ਰੋਗਰਾਮ ਪ੍ਰਬੰਧਕਾਂ ਤੋਂ ਅ, ਚੱਲੇਗਾ ਇਸੇ ਤਰ੍ਹਾਂ, ਜਿਵੇਂ ਜਿਵੇਂ ਸਾਨੂੰ ਹੁਕਮ ਹੋਏਗਾ ਤੁਹਾਡੀ ਨਜ਼ਰ ਕੋਰੀਓਗ੍ਰਾਫੀਸ ਕਰਦੇ ਰਹਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂ ਡਾਕਟਰ ਅੰਬੇਡਕਰ ਨੌਜਵਾਨ ਸਭਾ ਦੇ ਮੈਂਬਰਾਂ ਨੂੰ ਕਿ ਉਹ ਮੰਚ ਤੇ ਆਉਣ। ਅਮਰੀਕਾ ਯੂਨੀਵਰਸਿਟੀ ਦੀ।